ਪਹਿਲਾ ਲੜ ਸੈਂਟਰ ਤੋਂ ਆਊਗਾ ਇੱਥੋਂ। ਜਿਹੜਾ ਤੇ ਤੁਸੀਂ ਗੱਠ ਦੀ ਹੈ ਨਾ, ਉਦੋਂ ਥੋੜਾ ਸਾਈਡ ਰੱਖਣਾ, ਨਹੀਂ ਚੁੱਭਦੀ ਆਊ ਗੱਠ, ਠੀਕ ਹੈ? ਉਹਦੇ ਉੱਪਰ ਨਹੀਂ ਲਾਉਣਾ ਹੈਗਾ, ਫਿਰ ਆ ਚੁੱਭੂਗੀ ਇੱਥੇ ਗੱਠ ਉਹ, ਠੀਕ ਹੈ? ਹੈਂ? ਹੁਣ ਆਹ ਦੇਖੋ ਧਿਆਨ ਨਾਲ। ਹੁਣ ਜਿਵੇਂ ਇਹਦੇ ਪੱਗ ਬੰਨ੍ਹਦਾ ਸੋਹਣੀ ਹੈ ਨਾ, ਪਰ ਬਾਅਦ ਚ ਪੱਲਾ ਲੜ ਨਾ ਆਵੇ ਲਾਸਟ ਵਾਲਾ ਜਿਹੜਾ ਹੁੰਦਾ, ਇਸ ਲਈ ਤੁਸੀਂ ਪਹਿਲਾਂ ਪੱਗ ਨਾ ਰਫ ਬੰਨ੍ਹ ਕੇ ਦੇਖ ਲੈਣੀ, ਲਪੇਟ ਮਾਰ ਕੇ ਦੇਖ ਲੈਣਾ ਕਿ ਪੱਗ ਦਾ ਲੜ ਕਿੰਨਾ ਛੋਟਾ ਬੜਾ ਏ।
ਬਾਅਦ ਚ ਕਰ ਟਾਈਮ ਲਾਉਂਗੇ।